ਅਸਮ ਦੀ ਡਿਬਰੂਗੜ੍ਹ ਜੇਲ੍ਹ ਚ ਬੰਦ ਅਮਰਿਤਪਾਲ ਸਿੰਘ ਤੇ ਸਾਥੀਆਂ ਦਾ ਭੋਜ ਹੜਤਾਲ ਕਾਰਨ ਬੁਰਾ ਹਾਲ ਹੋ ਗਿਆ ਸਿੰਘਾਂ ਦੇ ਬਣੇ ਅਜਿਹੇ ਹਾਲਾਤ ਕੀ ਦੇਖ ਕੇ ਪਰਿਵਾਰ ਵਾਲੇ ਵੀ ਰਹਿ ਗਏ ਹੈਰਾਨ ਅਮਰਿਤਪਾਲ ਸਿੰਘ ਅਤੇ ਸਾਥੀਆਂ ਦੀ ਵਿਗੜ ਰਹੀ ਹਾਲਤ ਤੇ ਚਿੰਤਾ ਜਤਾਉਂਦਿਆਂ ਹੈਰੀਟੇਜ ਸਟਰੀਟ ਦੇ ਵਿੱਚ ਧਰਨੇ ਤੇ ਬੈਠੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਜ਼ਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕੋਲ ਫਰਿਆਦ ਕਰਨੇ ਪਹੁੰਚੇ ਨੇ ਅਸੀਂ ਮੰਗ ਕੀਤੀ ਸਾਡੇ ਬੱਚਿਆਂ 16-17 ਦਿਨੋਂ ਜਲੇ ਭੁਖੜਤਾ ਦੇ ਬੈਠਿਆਂ ਨੂੰ ਚਹਦੀ ਹੀ ਉਹ ਮੰਗ ਕੀਤੀ ਵੀ ਤੁਹਾਡੇ ਤਾਂ ਸਾਡੀ ਪਹੁੰਚ ਸਾਡੀ ਹਰਤਾ ਕਿਸੇ ਤੱਕ ਪਹੁੰਚ ਨਹੀਂ ਹੈਗੀ ਤੇ ਉਹਨਾਂ ਨੇ ਯਕੀਨ ਦਿਵਾਇਆ ਹੈ ਵੀ ਅਸੀਂ ਵੀ ਆਦੀ ਮੀਟਿੰਗ ਕਰਕੇ ਤੇ ਛੇਤੀ ਤੋਂ ਛੇਤੀ ਤੋਂ ਦਾ ਹੱਲ ਕਰਾਉਣ ਦੀ ਬਿਜਤਨ ਕਰਾਂਗੇ ਪਰ ਕਿਸ ਤਰ੍ਹਾਂ ਦੇ ਸਰਕਾਰਾਂ ਦੇ ਵਰਤਾਰੇ ਨੂੰ 16-17 ਦਿਨੋਂ ਉੱਥੇ ਹੋ ਕੇ ਭੁਖੜਤਾ ਨੂੰ ਇੱਕ ਹਫ਼ਤੇ ਤੋਂ ਬਾਅਦ ਇੱਥੇ ਹੋ ਗਿਆ ਹਲੇ ਤੱਕ ਸਰਕਾਰ ਨੇ ਕੋਈ ਸੰਜੀਦਗੀ ਨਹੀਂ ਦਿਖਾਈ ਨਹੀਂ ਸਰਕਾਰ ਨੇ ਕੋਈ ਨਹੀਂ ਵਿਖਾਈ ਸਹਕਾਰਾਂ ਮਾੜੀਆਂ ਨੇ ਨਾ ਤਾਂ ਕਿ ਸਾਡੇ ਤੋਂ ਪੁੱਛਿਆ ਵੀ ਨਹੀਂ ਕਿ ਤੁਸੀਂ ਬਈ ਨਿੱਕੇ ਮੂਟੇ ਮਨੇਂਦੇ ਨਹੀਂ ਸਾਨੂੰ ਪੁੱਛਿਆ ਵੀ ਕਿਸੇ ਵੀ ਕੋਈ ਪਹਿਲ ਕੀਤੀ ਗਈ ਤੁਹਾਡੇ ਨਾਲ ਮੁਲਾਕਾਤ ਦੀ ਤੁਹਾਨੂੰ ਮਨਾਉਣ ਦੀ ਤੁਹਾਡਾ ਭੁਖੜਤਾਲ ਖਤਮ ਕਰਨ ਦੀ ਸਰਕਾਰ ਵੱਲੋਂ ਕੋਈ ਯਤਨ ਕੀਤਾ ਗਿਆ ਨਹੀਂ ਸਾਨੂੰ ਅਜੇ ਕੋਈ ਯਤਨ ਨਹੀਂ ਕੀਤਾ ਗਿਆ ਭੁਖੜਤਾਲ ਬਈ ਮਟਾਉਣ ਦੀ ਕੋਈ ਨਹੀਂ ਸਾਡੇ ਕੋਲ ਕੋਈ ਨਹੀਂ ਆਇਆ ਸਾਡੇ ਡਿਬਰੂਗੜ੍ਹ ਹੋਈ ਆ ਚੰਗਾ ਨਾਲ ਕੀ ਹਾਲਾਤ ਉਹਨਾਂ ਦੇ ਡਿਬਰੂਗੜ੍ਹ ਜਿਹੜੇ ਤਿੰਨ ਸਿੰਘ ਨੇ ਉਹ ਤਾਂ ਸਾਡੇ ਬਹੁਤੇ ਮਾੜੀ ਹਾਲਤੇ ਚ ਹੋਏ ਪੈਣੋ ਇਸ ਟਾਈਮ ਤੇ ਦੁਜੇ ਥੋੜੇ ਜਿਹੇ ਸਾਗ ਦੇ ਨੇ ਵੀ ਦੁਜੇ ਥੋੜੇ ਠੀਕ ਨੇ ਤੇ ਤਿੰਨ ਸਾਡੇ ਜਿਹੜੇ ਨੇ ਉਹ ਤਾਂ ਬਹੁਤ ਹੀ ਜਿਆਦਾ ਹੋਏ ਪੈ ਨੇ ਨਾ ਬਹੁਤ ਹੀ ਜਿਆਦਾ ਤੇ ਲੈ ਵੇ ਪੈ ਨੇ ਪਰ ਤੇ ਇਹੀ ਲਾਥੇ ਤੇ ਸਿਹਤ ਵਿਗੜਦੀ ਜਾਊਗੀ ਸਾਰਿਆਂ ਦੇ ਪੋਸ਼ਕ ਲਾ ਸਕੀ ਦੁਜਿਆਂ ਵਿੱਚ ਐਸਾ ਇੱਕ ਕੇਸ ਦਾ 8 ਕਿਲੋ ਕੇਸ ਦਾ 10 ਕਿਲੋ ਕੇਸ ਦਾ 5 ਕਿਲੋ ਸਾਰਿਆਂ ਦੇ ਭਾਰ ਘਟ ਗਏ ਨੇ ਤੇ ਨਾ ਬੰਦਿਆਂ ਦੀ ਜਾਨੀ ਸਾਨੂੰ ਸਮੱਸਿਆ ਆ ਗਈ ਏ ਦੇਖੋ ਸਾਡੀ ਸਭ ਤੋਂ ਸਰਮੌਰ ਸੰਸਥਾ ਹੈਗੀ ਅਕਾਲ ਤਖਤ ਸਾਹਿਬ ਅਸੀਂ ਉਹਨਾਂ ਨੂੰ ਪਹਿਲਾਂ ਵੀ ਬੇਨਤੀ ਕੀਤੀ ਅੱਜ ਦੁਬਾਰਾ ਸਾਰੇ ਪਰਿਵਾਰ ਆਣ ਕੇ ਤੇ ਬੇਨਤੀ ਕੀਤੀ ਆ ਕਿ ਤੁਸੀਂ ਕੋਈ ਇਹਨੂੰ ਡਿਲੇ ਨਾ ਕਰੋ ਕੋਈ ਸਖਤ ਫੈਸਲਾ ਲਓ ਤਾਂ ਕਿ ਸਰਕਾਰ ਦੇ ਕੰਨਾਂ ਤੱਕ ਕੋਈ ਆਵਾਜ਼ ਪਹੁੰਚੇ ਕਿਉਂਕਿ ਸਰਕਾਰ ਤੇ ਇੰਨੀ ਮਕਾਰੀ ਹੋ ਚੁੱਕੀ ਆ ਕਿ ਉਹਨਾਂ ਨੂੰ ਪਤਾ ਨਹੀਂ ਕੋਈ ਦੁੱਖ ਤਰਤ ਹੈ ਹੀ ਨਹੀਂ ਆ ਕਿ ਕਿਤੇ ਆ ਕੇ ਅਸੀਂ ਕੋਈ ਗੱਲ ਕਰੀਏ ਉਹਦਾ ਕੋਈ ਹੱਲ ਕੱਢਣ ਦੀ ਕੋਸ਼ਿਸ਼ ਕਰੀਏ ਪਰ ਸਰਕਾਰ ਦਾ ਛੋਟੇ ਤੋਂ ਵੱਡੇ ਤੱਕ ਕੋਈ ਨਮਾਇਦਾ ਸਾਡੇ ਕੋਲ ਪਹੁੰਚਿਆ ਨਹੀਂ ਹੈਗਾ ਤੇ ਅਸੀਂ ਤੁਹਾਨੂੰ ਦੱਸਿਆ ਕਿ ਆਪਣੀ ਸਿਕ ਕੌਮਦੀ ਤੇ ਮੇਨ ਪਹੁੰਚ ਇੱਥੋਂ ਤੱਕ ਹੁੰਦੀ ਆ ਇਹਨਾਂ ਨੂੰ ਕਿਹਾ ਕਿ ਤੁਸੀਂ ਸਰਕਾਰ ਲਈ ਆਪਣੇ ਲੋਕਾਂ ਨੂੰ ਤੇ ਕੋਈ ਜਿਥੇ ਬੰਦਿਆਂ ਨੂੰ ਕੋਈ ਸੱਦਾ ਦੋ ਕੋਈ ਨਾ ਕੋਈ ਰੋਸ ਮਾਰਚ ਕਰਨ ਦਾ ਕੋਈ ਸਖਤ ਕੋਈ ਕਰੋ ਕੋਈ ਪ੍ਰੋਗਰਾਮ ਤੇ ਤਾਂ ਕਿ ਉਹਨਾਂ ਨੂੰ ਕੋਈ ਪਤਾ ਲੱਗੇ ਪਹਿਲਾਂ ਗ੍ਰੇਸ ਕੱਤਰ ਨਾਲ ਗੱਲ ਹੋਈ ਸੀ ਕਿ ਉਸ ਤੋਂ ਬਾਅਦ ਕਿਸੇ ਹੋਰ ਨੁਮਾਇੰਦੇ ਨਾਲ ਗੱਲ ਹੋਣੀ ਨਹੀਂ ਉਹ ਸਾਨੂੰ ਕਿਹਾ ਗਿਆ ਸੀਗਾ ਸੀਪੀ ਅੰਮ੍ਰਿਤਸਰ ਵੱਲੋਂ ਕਿ ਤੁਹਾਡੀ ਹੋਮ ਸੈਕਟਰੀ ਨਾਲ ਮੀਟਿੰਗ ਕਰਾਵਾਂਗੇ ਪਰ ਸਾਨੂੰ ਉੱਥੇ ਜਾ ਕੇ ਪਤਾ ਲੱਗਾ ਕਿ ਜੁਆਇੰਟ ਫੈਕਟਰੀ ਹੀ ਜੋ ਪੀਸੀ ਅਧਿਕਾਰੀ ਉਹਦੇ ਨਾਲ ਸਾਡੀ ਮੁਲਾਕਾਤ ਹੋਈ ਹੈ ਉਹਨਾਂ ਨੇ ਸਾਨੂੰ ਇਹੀ ਪੜ ਪੜ ਕੇ ਦੱਸੀ ਗਏ ਆ ਕਿ ਕਾਨੂੰਨ ਦੇ ਤਹਿਤ ਇਦਾਂ ਵੈਦਾਂ ਆ ਕਾਨੂੰਨ ਦਾ ਤੇ ਸੱਚਾ ਨੂੰ ਸਾਨੂੰ ਜਿੰਨਾ ਕਿ ਜਾਣਕਾਰੀ ਆ ਅਸੀਂ ਤੇ ਤੁਹਾਨੂੰ ਕੋਈ ਜਿਆਦਾ ਮੰਗ ਨਹੀਂ ਕਰਦੇ ਅਸੀਂ ਤੇ ਕਹਿੰਦੇ ਆ ਕਿ 18 ਤਰੀਕ ਤੋਂ ਤੁਸੀਂ ਕਹਿੰਦੇ ਵੀ ਸ਼ਿਫਟ ਹੋਣੇ ਸ਼ੁਰੂ ਹੋਣੇ ਅੱਧਰ ਜਿਹਨੇ ਉੱਥੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ ਤੇ ਤੁਸੀਂ ਉਹਨਾਂ ਨੂੰ ਦੋ ਉੱਤੇ ਪਹਿਲਾਂ ਇੱਥੇ ਲੈ ਆਓ ਤਾਂ ਕਿ ਜਿਹੜੀ ਉਹਨਾਂ ਦੀ ਭੋਖੜ ਤਾਂ ਆ ਜੇ ਜਿਹੜੀ ਉਹਨਾਂ ਅਰਦਾਸ ਕੀਤੀ ਹੋਈ ਆ ਉਹਦੇ ਵਿੱਚ ਉਹਨਾਂ ਨੂੰ ਕੰਮ ਜਬ ਸਰਕਾਰ ਦੀ ਇੱਛਾ ਕੀ ਲੱਗ ਉਹ ਬਾ ਸਰਕਾਰ ਦਾ ਤੇ ਕੋਈ ਪਤਾ ਨਹੀਂ ਕਿ ਉਹਨਾਂ ਦੇ ਕੋਈ ਇਹੋ ਜੀ ਸਰਕਾਰ ਹੈ ਕਿ ਜਿਹੜੀ ਮੇਰੇ ਘਰ ਰਾਤ ਨੂੰ ਲੇਟ ਸੌਂਦੀ ਆ ਤੇ ਸਵੇਰੇ ਉੱਠਦੀ ਨਹੀਂ ਆ ਜੇ ਕੋਈ ਬੰਦਾ ਟਾਈਮ ਨਾਲ ਉੱਠਦਾ ਉਹਨੂੰ ਪਤਾ ਲੱਗਦਾ ਤੇ ਉਹਨੂੰ ਪਤਾ ਲੱਗਦਾ ਪੰਜਾਬ ਦੇ ਕਿਹ ਹਜ਼ਾਰ ਲੋਕਾਂ ਨੇ ਜਿਹੜਾ ਚੁਣਿਆ ਵਾ ਕਾਦੇ ਵਾਸਤੇ ਚੁਣਿਆ ਲੋਕਾਂ ਦੀ ਦੁੱਖ ਦਰਦ ਵਾਸਤੇ ਕਿ ਆਪਣੀਆਂ ਮਸ਼ਹੂਰੀਆਂ ਕਰਨ ਵਾਸਤੇ ਕਦੀ ਜਹਾਜ਼ ਤੇ ਚੜੇ ਤੇ ਦਿੱਲੀ ਚੱਲ ਕੇ ਤੇ ਦਿੱਲੀੋਂ ਗੁਜਰਾਤ ਚਲੇ ਗਏ ਜੀ ਕਿਸੇ ਨਾਲ ਵੀ ਕੋਈ ਗੱਲਬਾਤ ਨਹੀਂ ਹੋਈ 16 17 ਦਿਨ ਤیلਚ ਹੋ ਚੁੱਕੇ ਇੱਕ ਹਫਤਾ ਇੱਥੇ ਹੋ ਚੁੱਕਿਆ ਹੁਣ ਤੱਕ ਸਰਕਾਰ ਵੱਲੋਂ ਕੋਈ ਪਹਿਲ ਕਦਮੀ ਕੀਤੀ ਗਈ ਕੋਈ ਪਹਿਲ ਕਦਮੀ ਕਿਸੇ ਨਾਲ ਕੋਈ ਨੁਮਾਇੰਦਾ ਸਰਕਾਰ ਦਾ ਕੋਈ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਈ ਸਾਡੇ ਕੋਲ ਕਿਸੇ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਭਾਈ ਅਮਰਤਪਾਲ ਸਿੰਘ ਅਤੇ ਸਾਥੀਆਂ ਦਾ ਭੁੱਖ ਹੜਤਾਲ ਕਾਰਨ ਬੁਰਾ ਹਾਲ ਹੈ ਸਾਰਿਆਂ ਦੇ ਵਜਨ ਦੇ ਵਿੱਚ ਵੀ ਕਾਫੀ ਫਰਕ ਪੈ ਗਿਆ ਉਹਨਾਂ ਨੇ ਕਿਹਾ ਕਿ ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਪੰਜਾਬ ਦੀਆਂ ਜੇਲਾਂ 'ਚ ਸ਼ਿਫਟ ਕੀਤਾ ਜਾਵੇ ਵਰਤਾਰਾ ਤੋਂ ਆਪ ਸਭ ਦੇ ਸਾਹਮਣੇ ਹੀ ਹੈ ਸਾਰੇ ਉਥੇ ਸਿੰਘ ਪੋਖੜਤਾਲ ਨਿੱਤੇ ਨੇ ਇੱਥੇ ਪਰਿਵਾਰ ਸਾਰੇ ਪੋਖੜਤਾਲ ਤੇ ਬੈਠੇ ਆ ਸਰਕਾਰਾਂ ਨੂੰ ਕੋਈ ਫਰਕ ਹੀ ਨਹੀਂ ਪੈ ਰਿਹਾ ਕੋਈ ਨੁਮਾਇੰਦਾ ਅੱਜ ਤੱਕ ਪੁੱਛਣ ਵੀ ਨਹੀਂ ਆਇਆ ਕਿਸੇ ਨੂੰ ਵੀ ਜਾਂ ਇਸ ਨੂੰ ਮਸਲੇ ਨੂੰ ਕਿੱਦਾਂ ਸੁਲਝਾਇਆ ਜਾਏ ਕੋਈ ਪਹਿਲ ਕੀਤੀ ਗਈ ਕਿਸੇ ਵੱਲੋਂ ਕੋਈ ਪਹਿਲ ਨਹੀਂ ਕੀਤੀ ਮਸਲਾ ਕਿੱਦਾਂ ਹੱਲ ਹੋਣਾ ਹੁਣ ਸਾਡੇ ਸਰਮੌਰ ਜਥੇਦਾਰ ਸਾਹਮਣੇ ਸਾਰੇ ਪਰਿਵਾਰ ਉਹਨਾਂ ਨੂੰ ਵੀ ਬੇਨਤੀ ਕਰਾਂ ਆਈ ਸੀ ਕਿ ਆਪ ਇਹਦੇ 'ਚ ਦੇਖੋ ਸਿੰਘਾਂ ਨੂੰ ਕੱਲ ਨੂੰ ਕਿਸੇ ਸਿੰਘ ਦਾ ਨੁਕਸਾਨ ਹੋ ਜਾਏਗਾ ਉਦੇ ਬਾਅਦ ਕੁਝ ਕੀਤਾ ਜਾਏਗਾ ਉਸ ਤੋਂ ਪਹਿਲਾਂ ਇਸ ਨੋਂ ਕਿ ਸਤਰਾ ਸੁਲਝਾਇਆ ਜਾਏ ਮਸਲੇ ਨੂੰ ਤੁਸੀਂ ਸੰਤਾਨਾਂ ਨੂੰ ਕੀ ਅਪੀਲ ਕਰਦੇ ਕਿ ਸਾਰਾ ਹਰੀ ਤੇ ਸਟ੍ਰੀਟ ਤੇ ਵੀ ਧਰਨੇ ਤੇ ਬੈਠੇ ਆਪੇ ਉੱਪਰ ਉੱਧਰ ਵੀ ਜੇਨ ਚ ਬੈਠੇ ਹੋਏ ਨੇ ਸੰਗਤਾਨਾਂ ਨੂੰ ਇਹ ਹੀ ਅਪੀਲ ਹੈ ਜੋ ਸਾਡੇ ਨਾਲ ਅੱਜ ਹੋ ਰਿਹਾ ਕੱਲ ਉਹਨਾਂ ਨਾਲ ਵੀ ਹੋਣਾ ਹੈ ਤਾਂ ਸਾਰੇ ਇੱਕ ਜੁੜ ਹੋ ਕੇ ਆ ਕੇ ਇੱਥੇ ਮੋਰਚੇ ਤੇ ਬੈਠੋ ਸਰਕਾਰਾਂ ਥੋੜੀਆਂ ਉਹਨਾਂ ਦੇ ਕੰਨਾਂ 'ਚ ਆਵਾਜ਼ ਪਹੁੰਚੇ ਕਿ ਲੋਕ ਵੀ ਇਹਨਾਂ ਦੇ ਨਾਲ ਨੇ ਇਹਨਾਂ ਦੇ ਮਸਲੇ ਤੇ ਆ ਕੇ ਸਰਕਾਰਾਂ ਕੁਝ ਹੱਲ ਕੱਢਣ ਉਹਦਾ ਤੁਹਾਡੀ ਗੱਲ ਉਹ ਹੀ ਜੇ ਹਾਂਜੀ ਉਹਨਾਂ ਦਾ ਆਂਦਾ ਹੈ ਰੋਜ਼ ਫੋਨ 2-4 ਮਿੰਟ ਕਰਾਉਂਦੇ ਕਿਉਂਕਿ ਸਾਰਿਆਂ ਦੀ ਸਿਹਤ ਬਹੁਤ ਮਾੜੀ ਹੈ ਤਾਂ ਉਹਨਾਂ ਨੂੰ ਜੇਲ੍ਹ ਪ੍ਰਸ਼ਾਸਨ ਅਸਾਮ ਵਾਲੇ ਨੇ ਤਾਂ ਇੱਥੇ ਪੰਜਾਬ ਸਰਕਾਰ ਨੂੰ ਕਿੰਨੀ ਵਾਰੀ ਉਹਨਾਂ ਨੇ ਕਿਹਾ ਕਿ ਚਿੱਠੀਆਂ ਲਿਖ ਕੇ ਬੋਲੇ ਕਿ ਸਾਰਿਆਂ ਦੀ ਸਿਹਤ ਬਹੁਤ ਮਾੜੀ ਹੈ ਕੱਲ ਨੂੰ ਕਿਸੇ ਨੂੰ ਵੀ ਕੁਝ ਹੋ ਜਾਂਦਾ ਤਾਂ ਉਹਦੇ ਲਈ ਪੰਜਾਬ ਪ੍ਰਸ਼ਾਸਨ ਜੋ ਜੇਲ੍ਹ ਹੈ ਉਹੀ ਜ਼ਿੰਮੇਵਾਰ ਹੋਏਗਾ ਲੇਕਿਨ ਹਾਲੇ ਪੰਜਾਬ ਪ੍ਰਸ਼ਾਸਨ ਸਰਕਾਰਾਂ ਵਾਲੋਂ ਕੋਈ ਵੀ ਉਹਨਾਂ ਦੀ ਬਾਰ-ਬਾਰ ਅਸਮ ਜੇਲ੍ਹ ਵਾਲੋਂ ਕਹਿਣ ਦੇ ਬਾਵਜੂਦ ਵੀ ਕੋਈ ਵੀ ਕਦਮ ਨਹੀਂ ਉਠਾਇਆ ਗਿਆ ਅਸੀਂ ਦੇਖੀ ਕਰ ਰਹੇ ਹਾਂ ਬਿਲਕੁਲ ਆਪਦੇ ਸਾਹਮਣੇ ਹੀ ਹੈ ਬਿਲਕੁਲ ਅੰਦੇਕੀ ਕੋਈ ਨੁਮਾਇੰਦਾ ਨਹੀਂ ਆ ਰਿਹਾ ਨਾ ਉੱਥੇ ਉਹਨਾਂ ਕੋਲ ਕੋਈ ਪਹੁੰਚ ਆ ਰਹੀ ਹੈ ਕਿ ਕਿਸ ਤਰੀਕੇ ਨਾਲ ਇਸ ਮਸਲੇ ਨੂੰ ਹੱਲ ਕੀਤਾ ਜਾਵੇ ਸੋ ਦਾਦੇ ਕੇ ਲਗਾਤਾਰ ਪਰਿਵਾਰਕ ਮੈਂਬਰਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਅਮਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਅਸਮ ਦੀ ਡਿਬਰੂਗੜ ਜੇਲ੍ਹ ਤੋਂ ਪੰਜਾਬ ਦੀਆਂ ਜੇਲਾਂ ਦੇ ਵਿੱਚ ਜਲਦ ਸ਼ਿਫਟ ਕੀਤਾ ਜਾਵੇ ਹਕੀਕਤ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ